ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ maninder milap kitchen ਤੋਂ। ਅੱਜ ਆਪਾਂ ਤੁਹਾਨੂੰ ਇੰਡਕਸ਼ਨ ਦੇ ਉੱਪਰ ਚਾਵਲ ਬਣਾਉਣੇ ਦੱਸਾਂਗੇ ਹਾਂਡੀ ਵਿੱਚ।
ਹਾਂਜੀ, ਅੱਜ ਜੀ ਆਪਾਂ ਬਣਾਉਣ ਲੱਗੇ ਆ, ਇਹਦੇ ਵਿੱਚ ਚਾਵਲ ਬਣਾਵਾਂਗੇ। ਸਭ ਤੋਂ ਪਹਿਲਾਂ ਕੱਲ੍ਹ ਆਪਾਂ ਇਹਨਾਂ ਨੂੰ ਪਾਣੀ ਚੋਂ ਪਾ ਕੇ ਤੇਲ ਦੀ ਆਇਲਿੰਗ ਕਰਕੇ ਸਾਰਾ ਇਹਨੂੰ ਤੇਲ ਲਗਾ ਕੇ, ਹੁਣ ਅੱਜ ਇਹਨੂੰ ਸੁਕਾ ਕੇ ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਬਣਾਵਾਂਗੇ ਚਾਵਲ। ਤੇ ਇਹ ਖੁੱਲ੍ਹੇ ਪਾਣੀ ਵਿੱਚ ਆਪਾਂ ਚਾਵਲ ਬਣਾਵਾਂਗੇ। ਤੇ ਮਿੱਟੀ ਦੇ ਬਰਤਨ ਨੂੰ ਕਹਿੰਦੇ ਆ ਕਿ ਯੂਜ਼ ਕਰਨ ਤੋਂ ਪਹਿਲਾਂ ਨਾ ਸਭ ਤੋਂ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਫਿਰ ਨੀਚੇ ਆਪਾਂ ਗੈਸ ਔਨ ਕਰਨੀ ਹੁੰਦੀ ਆ। ਤੇ ਉਹ ਵੀ ਸਲੋ ਕੁੱਕ ਤੇ ਆਪਾਂ ਬਣਾਵਾਂਗੇ ਸਾ ਚਾਵਲ ਵੀ ਬਿਲਕੁਲ। ਹਾਂਜੀ ਜੀ, ਹੁਣ ਆਪਣਾ ਇਹ ਪਾਣੀ ਗਰਮ ਹੋ ਗਿਆ ਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਵਲ। ਬਾਕੀ ਇਹਦੇ ਵਿੱਚ ਨਾ ਸਾਈਡਾਂ ਤੋਂ ਦੇਖੋ ਥੋੜਾ ਥੋੜਾ ਧੂੰਆਂ ਨਿਕਲਦਾ ਪਿਆ। ਇਹ ਜਿਹੜਾ ਆਪਾਂ ਤੇਲ ਲਗਾਇਆ ਹੁੰਦਾ ਨਾ, ਇਹ ਉਹ ਤੇਲ ਦਾ ਧੂੰਆਂ ਥੋੜਾ ਥੋੜਾ ਨਿਕਲਦਾ ਜਦੋਂ ਆਪਾਂ ਗੈਸ ਤੇ ਜਾਂ ਅੱਗ ਤੇ ਰੱਖਦੇ ਆ ਨਾ ਇਹਨੂੰ। ਤੇ ਇਸ ਲਈ ਇਹਦੇ ਤੋਂ ਕੋਈ ਵੀ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੁੰਦੀ। ਇਹ ਹਰ ਵਾਰ ਜਦੋਂ ਆਪਾਂ ਪਹਿਲੇ ਵਾਰੀ ਕੁੱਕ ਕਰਾਂਗੇ ਤੇ ਇੰਨਾ ਕੁ ਧੂੰਆਂ ਜਿਹਾ ਇਹਦੇ ਵਿੱਚੋਂ ਨਿਕਲੂਗਾ, ਥੋੜੀ ਸਮੈਲ ਵੀ ਆਊਗੀ ਕੋਈ ਚੀਜ਼ ਜਿਸ ਤਰ੍ਹਾਂ, ਤੇ ਬਾਕੀ ਇਹਦਾ ਕੋਈ ਹੁੰਦਾ ਨਹੀਂ ਹੈ। ਹਾਂਜੀ ਜੀ, ਹੁਣ ਆਪਾਂ ਇੱਕ ਵਾਰੀ ਚੈੱਕ ਕਰੀਏ ਚਾਵਲ। ਅਜੇ ਆਪਣੇ ਚਾਵਲ ਪੱਕੇ ਨਹੀਂ ਆ ਵੈਸੇ, ਬਸ ਇੱਕ ਵਾਰੀ ਨਾ ਚੈੱਕ ਕਰਨ ਦੇ ਲਈ ਇਸ ਤਰ੍ਹਾਂ ਦੇ ਹੋਏ ਆ ਜੀ।
ਚਾਵਲ ਆਪਣੇ ਬਣ ਕੇ ਜੀ ਤਿਆਰ ਹੋ ਗਏ ਆ। ਦੇਖੋ, ਚਾਵਲ ਬਿਲਕੁਲ ਬਣ ਗਏ ਹੋਏ ਆ। ਹੁਣ ਆਪਾਂ ਇਹਨਾਂ ਦਾ ਪਾਣੀ ਉਤਾਰ ਲਾਂਗੇ। ਹਾਂ, ਹੁਣ ਆਪਾਂ ਇਹਨਾਂ ਚੌਲਾਂ ਦਾ ਪਾਣੀ ਉਤਾਰਾਂਗੇ। ਉਤਾਰ ਕੇ ਫਿਰ ਇਹੀ ਪਾਣੀ ਜਿਹੜਾ ਆਪਾਂ ਦੂਸਰੇ ਬਰਤਨਾਂ ਵਿੱਚ ਵੀ ਚੌਲਾਂ ਦਾ ਪਾਵਾਂਗੇ ਜੀ। ਦੇਖੋ ਜੀ, ਆਪਣੇ ਚੌਲ ਕਿੰਨੇ ਸੋਹਣੇ ਖਿਲੇ ਖਿਲੇ ਚੌਲ ਬਣੇ ਆ ਇਹਦੇ ਵਿੱਚ। ਬਹੁਤ ਹੀ ਵਧੀਆ ਚਾਵਲ ਬਣੇ ਇਹਨਾਂ ਦੇ ਵਿੱਚ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਆ ਤੇ ਇਹਦੇ ਉੱਪਰ ਆਪਾਂ ਦੂਸਰੀ ਕੜਾਈ ਰੱਖਦੇ ਆ ਹੁਣ। ਹਾਂਜੀ ਜੀ, ਹੁਣ ਆਪਾਂ ਇਹ ਦੂਸਰੀ ਕੜਾਈ ਵੀ ਉੱਪਰ ਰੱਖਾਂਗੇ ਤੇ ਇਹੀ ਚਾਵਲ ਵਾਲਾ ਪਾਣੀ ਜਿਹੜਾ ਆਪਾਂ ਇਹਦੇ ਵਿੱਚ ਵੀ ਪਾਵਾਂਗੇ ਤੇ ਫਿਰ ਇਹ ਉਨੇ ਹੀ ਭਾਂਡੇ ਆਪਣੇ ਜਿਹੜੇ ਆ ਨਾ ਇੱਕ ਵਾਰੀ ਪੱਕੇ ਹੋ ਜਾਣਗੇ। ਇਹਨੂੰ ਵੀ ਆਪਾਂ ਪੰਦਰਾਂ ਵੀਹ ਮਿੰਟ ਤੱਕ ਇਹਦੇ ਵਿੱਚ ਪਾਣੀ ਨੂੰ ਉਬਾਲਾ ਦਵਾਂਗੇ, ਥੋੜਾ ਉਬਾਲ ਆਉਣ ਤੇ ਫਿਰ ਆਪਾਂ ਇਹੀ ਪਾਣੀ ਟਰਾਂਸਫਰ ਕਰਾਂਗੇ ਦੂਸਰਿਆਂ ਦੇ ਵਿੱਚ।